ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਹੇ ਭਾਈ, ਭਾਲ ਕਰਦਿਆਂ ਕਰਦਿਆਂ ਜਦੋਂ ਮੈਂ ਗੁਰੂ ਮਹਾਂਪੁਰਖ ਨੂੰ ਮਿਲਿਆ ਤਾਂ ਪੂਰੇ ਗੁਰੂ ਨੇ ਮੈਨੂੰ ਇਹ ਸਮਝ ਬਖਸ਼ੀ ਹੈ, ਇਹ ਗਿਆਨ ਬਖਸ਼ਿਆ ਹੈ। ਆਨ ਸਗਲ ਵਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਕਿ ਮਾਇਆ ਦੇ ਮੋਹ ਤੋਂ ਬਚਣ ਲਈ ਹੋਰ ਸਾਰੀਆਂ ਜੁਗਤੀਆਂ ਵਿੱਚੋਂ ਕੋਈ ਇੱਕ ਜੁਗਤੀ ਵੀ ਕੰਮ ਨਹੀਂ ਆਉਂਦੀ ਹੈ। ਜਿੰਨੇ ਵੀ ਜਪ ਤਪ ਕਰ ਲੈ, ਜਿੰਨੇ ਵੀ ਕਰਮ ਕਰਮ ਨੇ, ਧਾਰਮਿਕ ਕਰਮ ਨੇ, ਜਿੰਨੇ ਮਰਜ਼ੀ ਕਰ ਲੈ, ਉਹਨਾਂ ਦੇ ਨਾਲ ਜਿਹੜੀ ਮਾਇਆ ਦੀ ਭੁੱਖ ਹੈ ਉਹ ਨਹੀਂ ਮਿਟਦੀ ਹੈ। ਇਸੇ ਕਰਕੇ ਪਾਤਸ਼ਾਹ ਜੀਆਂ ਨੇ ਵਚਨ ਕਹੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੁ ਬੁੱਧ ਵਾਧੇ। ਪਾਠ ਵੀ ਪੜ੍ਹੇ, ਵੇਦਾਂ ਦੀ ਵੀ ਵਿਚਾਰ ਕੀਤੀ ਹੈ, ਨਿਵਲ ਭੁਅੰਗਮ ਸਾਧੇ ਦੇ ਲੰਮੇ ਪੈ ਪੈ ਕੇ ਸੱਪ ਦੇ ਵਾਂਗ ਸਿੱਧੇ ਲੰਮੇ ਪੈ ਪੈ ਕੇ ਡੰਡੌਤਾਂ ਵੀ ਕੀਤੀਆਂ, ਸਾਧਨਾ ਵੀ ਕੀਤੀ ਹੈ, ਪਰ ਇਹਨਾਂ ਦੇ ਨਾਲ ਜਿਹੜੇ ਉਹ ਮੇਰੇ ਪੰਜ ਅੰਦਰ ਵਿਕਾਰ ਨੇ ਉਹਨਾਂ ਦਾ ਛੁਟਕਾਰਾ ਨਹੀਂ ਹੋਇਆ। ਪੰਜ ਜਨਾਂ ਸੋ ਸੰਗ ਨ ਛੁਟਕਿਓ, ਅਧਿਕ ਅਹੁ ਬੁੱਧ ਬਾਧੇ। ਬਲਕਿ ਸਤਿਗੁਰੂ ਜੀ ਕਹਿੰਦੇ ਇਹਨਾਂ ਕਰਮਾਂ ਕਰਨ ਦੇ ਨਾਲ ਹੋਰ ਇਨਸਾਨ ਹਉਮੈ ਦੇ ਰੋਗ ਵਿੱਚ ਜਕੜਿਆ ਜਾਂਦਾ ਹੈ ਕਿ ਮੈਂ ਇੰਨਾ ਪੁੰਨ ਕੀਤਾ, ਇੰਨਾ ਦਾਨ ਕੀਤਾ, ਇੰਨਾ ਮੈਂ ਜਾ ਕੇ ਕਿਤੇ ਤੀਰਥਾਂ ਤੇ ਇਸ਼ਨਾਨ ਕੀਤਾ ਹੈ, ਇਹ ਹੋਰ ਹਉਮੈ ਦੇ ਵਿੱਚ ਬੰਧਿਆ ਜਾਂਦਾ ਹੈ। ਪਿਆਰੇ, ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਸਤਿਗੁਰੂ ਜੀ ਕਹਿੰਦੇ ਅਨੇਕਾਂ ਕਰਮ ਕਰਕੇ ਵੇਖ ਲਏ, ਇਹਦੇ ਨਾਲ ਅਕਾਲ ਪੁਰਖ ਦੀ ਪ੍ਰਾਪਤੀ ਹੋਈ ਨਹੀਂ ਹੈ। ਮਿਲਿਆ ਕਿਵੇਂ? ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਪਾਤਸ਼ਾਹ ਜੀ ਕਹਿੰਦੇ ਵੀ ਜਦੋਂ ਨਾ ਪ੍ਰਾਪਤੀ ਹੋਈ, ਸਾਰੇ ਯਤਨ ਕਰਕੇ ਵੇਖ ਲਏ, ਹਾਰ ਪਰਿਓ ਸੁਆਮੀ ਕੈ ਦੁਆਰੇ, ਫਿਰ ਮੈਂ ਹਾਰ ਕੇ ਗੁਰੂ ਦੇ ਚਰਨਾਂ ਦੇ ਵਿੱਚ ਆ ਗਿਆ ਤੇ ਗੁਰੂ ਦੇ ਚਰਨਾਂ 'ਚ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਦੀਜੈ ਬੁੱਧ ਵਿਵੇਕਾ, ਮੈਨੂੰ ਉਹ ਗਿਆਨ ਵਾਲੀ ਬੁੱਧੀ, ਉਹ ਪਰਖ ਵਾਲੀ ਬੁੱਧੀ ਬਖਸ਼ੋ ਜਿਹਦੇ ਰਾਹੀਂ ਮੇਰਾ ਇਹਨਾਂ ਪੰਜਾਂ ਤੋਂ, ਵਿਕਾਰਾਂ ਤੋਂ, ਮਾਇਆ ਮੋਹ ਤੋਂ ਛੁਟਕਾਰਾ ਹੋ ਜਾਏ। ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਗਰੀਬ ਗੁਰੂ ਨੇ ਕਿਰਪਾ ਕੀਤੀ, ਮੇਰੇ ਤੇ ਮਿਹਰ ਕੀਤੀ, ਮੈਨੂੰ ਸਮਝਾ ਦਿੱਤਾ।
ਆਨ ਸਗਲ ਵਿਧ ਕਾਮ ਨ ਆਵੈ। ਹੋਰ ਕੋਈ ਵੀ ਜੁਗਤੀ, ਕੋਈ ਵੀ ਤੇਰਾ ਧਾਰਮਿਕ ਕਰਮ ਕੀਤਾ ਹੋਇਆ ਕੰਮ ਨਹੀਂ ਆਉਣਾ, ਇਹਨੇ ਤੈਨੂੰ ਮਾਇਆ ਤੋਂ ਨਹੀਂ ਬਚਾਉਣਾ ਹੈ। ਬਚਾਏਗਾ ਕੌਣ? ਹਰ ਹਰ ਨਾਮ ਧਿਆਇਆ। ਪਰਮਾਤਮਾ ਦਾ ਨਾਮ ਸਿਮਰਿਆ ਹੋਇਆ ਹੀ ਜਿਹੜਾ ਤੂੰ ਜਿੰਨਾ ਕੁ ਵੀ ਸਿਮਰਨ ਕਰੇਗਾ, ਜਿੰਨੀ ਕੁ ਵੀ ਬੰਦਗੀ ਕਰੇਗਾ, ਜਿੰਨਾ ਉਸ ਨਾਮ ਜਪੇਗਾ ਅਕਾਲ ਪੁਰਖ ਦਾ, ਉਹੀ ਤੇਰੇ ਕੰਮ ਆਉਂਦਾ ਹੈ। ਤਾਂ ਤੇ ਮੋਹਿ ਧਾਰੀ ਓਟ ਗੋਪਾਲ। ਇਸ ਵਾਸਤੇ ਹੇ ਭਾਈ ਮੈਂ ਪਰਮਾਤਮਾ ਦਾ ਫਿਰ ਆਸਰਾ ਲਿਆ ਹੈ। ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ ਰਹਾਉ। ਤੇ ਜਦੋਂ ਤੋਂ ਸਤਿਗੁਰੂ ਜੀ ਕਹਿੰਦੇ ਮੈਂ ਸਰਬ ਵਿਆਪਕ ਪਰਮਾਤਮਾ ਦੀ ਸ਼ਰਨ ਵਿੱਚ ਪਿਆ ਹਾਂ, ਤਾਂ ਫਿਰ ਮੇਰੇ ਜਿਹੜੇ ਸਾਰੇ ਮਾਇਆ ਦੇ ਜੰਜਾਲ ਨਾਸ ਹੋ ਗਏ, ਮਾਇਆ ਦੇ ਜੰਜਾਲ ਕੱਟੇ ਗਏ, ਕਿਉਂਕਿ ਗੁਰੂ ਨੇ ਕਿਰਪਾ ਕਰ ਦਿੱਤੀ। ਸਤਿਗੁਰ ਪੂਰੇ ਹੱਥ ਧਰ, ਸਤਿਗੁਰ ਪੂਰੇ ਸਿਰ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਗੁਰੂ ਨੇ ਕਿਰਪਾ ਕੀਤੀ, ਮੇਰੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਵਿੱਚੋਂ ਬੁਰਿਆਈਆਂ ਦਾ ਨਾਸ਼ ਕਰ ਦਿੱਤਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਵੀ ਮੈਂ ਪਰਮਾਤਮਾ ਸਰਵ ਵਿਆਪਕ ਅਕਾਲ ਪੁਰਖ ਜੀ ਨੂੰ ਯਾਦ ਕੀਤਾ, ਉਹਦੀ ਸ਼ਰਨ ਵਿੱਚ ਆ ਗਿਆ, ਫਿਰ ਸਤਿਗੁਰਾਂ ਨੇ ਕਿਰਪਾ ਕਰਕੇ ਭਾਈ ਮੇਰੇ ਮਾਇਆ ਦੇ ਜੰਜਾਲ ਕੱਟ ਦਿੱਤੇ ਹਨ। ਰਹਾਉ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਏ। ਹੇ ਭਾਈ, ਦੇਵ ਲੋਕ, ਮਾਤ ਲੋਕ, ਪਤਾਲ ਪੁਰੀ, ਸਾਰੀ ਹੀ ਸ੍ਰਿਸ਼ਟੀ ਮਾਇਆ ਦੇ ਮੋਹ ਦੇ ਵਿੱਚ ਫਸੀ ਹੋਈ ਹੈ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਹੇ ਭਾਈ, ਸਾਰੀ ਸ੍ਰਿਸ਼ਟੀ ਜਿੰਨੀ ਵੀ ਤੂੰ ਦੇਖਦਾ ਹੈ, ਸਾਰੀ ਮਾਇਆ ਦੇ ਵਿੱਚ ਫਸੀ ਹੋਈ ਹੈ। ਤੂੰ ਸਦਾ ਪਰਮਾਤਮਾ ਦਾ ਨਾਮ ਸਿਮਰਿਆ ਕਰ, ਇਹੀ ਜਿੰਦ ਨੂੰ ਮਾਇਆ ਦੇ ਮੋਹ ਤੋਂ ਬਚਾਉਣ ਵਾਲਾ ਹੈ, ਇਹੀ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ ਹੈ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਮਾਇਆ ਤੋਂ ਨਿਰਲੇਪ ਪਰਮਾਤਮਾ ਦਾ ਨਾਮ ਗਾਉਣਾ ਚਾਹੀਦਾ ਹੈ ਤੇ ਨਾਮ ਦੀ ਬਰਕਤ ਦੇ ਨਾਲ ਹੀ ਸਾਰੇ ਖਜ਼ਾਨਿਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹਨੂੰ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਹਨ।
ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਪਰ ਇਹ ਭੇਦ ਜਿਹੜਾ ਹੈ ਨਾ, ਕਿਸੇ ਉਸ ਬਿਰਲੇ ਮਨੁੱਖ ਨੇ ਸਮਝਿਆ ਜਿਸ ਨੂੰ ਮਾਲਕ ਪ੍ਰਭੂ ਆਪ ਮਿਹਰ ਕਰਕੇ ਨਾਮ ਦੀ ਦਾਤ ਦਿੰਦਾ ਹੈ। ਸੰਸਾਰ ਦੇ ਵਿੱਚ ਸਭ ਨੂੰ ਨਹੀਂ ਪਤਾ। ਪਾਤਸ਼ਾਹ ਕਹਿੰਦੇ ਬਿਰਲੇ ਬਿਰਲੇ ਨੇ, ਜਗ ਮੈਂ ਊਤਮ ਕਾਢੀਐ ਬਿਰਲੇ ਕੇਈ, ਕੇ ਹੈਣ ਬਿਰਲੇ ਨਾਹੀ ਘਣੇ ਫੈਰ ਪਕੜ ਸੰਸਾਰ। ਬਿਰਲੇ ਨੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਇਸ ਭੇਦ ਨੂੰ ਜਾਣਿਆ। ਤੇ ਜਣਾਉਂਦਾ ਕੌਣ ਹੈ? ਆਪ ਅਕਾਲ ਪੁਰਖ ਵਾਹਿਗੁਰੂ, ਆਪ ਗੁਰੂ ਜਦੋਂ ਕਿਰਪਾ ਕਰਦਾ ਹੈ, ਜਦੋਂ ਨਾਮ ਦੀ ਦਾਤ ਦਿੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਕਿਹਾ, ਭਾਈ ਜੇ ਤੂੰ ਕੁਝ ਆਪਣੇ ਅੰਦਰੋਂ ਇਸ ਮਾਇਆ ਦੇ ਮੋਹ ਨੂੰ ਨਾਸ ਕਰਨਾ ਚਾਹੁੰਦਾ ਹੈ, ਇਹ ਮਾਇਆ ਨੂੰ ਖਤਮ ਕਰਨਾ ਚਾਹੁੰਦਾ ਹੈ, ਫਿਰ ਤੂੰ ਗੁਰੂ ਵਾਲਾ ਬਣ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ, ਗੁਰੂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਗੁਰੂ ਦੇ ਰਾਹੀਂ ਨਾਮ ਨੂੰ ਜਪਣਾ ਕਰ, ਤੇ ਨਾਮ ਦੇ ਜਪਿਆਂ ਹੀ ਜਿਹੜੀ ਤੇਰੀ ਮਾਇਆ ਦੀ, ਤ੍ਰਿਸ਼ਨਾ ਦੀ, ਲੋਭ ਦੀ, ਇਹ ਅੰਦਰ ਜਿਹੜੀ ਸਾਰੇ ਵਿਕਾਰਾਂ ਦੀ ਭਰੀ ਹੋਈ ਹੈ ਮੱਤ, ਇਹਨੂੰ ਸਤਿਗੁਰੂ ਜੀ ਨਿਰਮਲ ਕਰ ਦੇਣਗੇ, ਸਾਫ਼ ਕਰ ਦੇਣਗੇ, ਅੰਦਰੋਂ ਵਿਕਾਰਾਂ ਨੂੰ ਕੱਢ ਦੇਣਗੇ।